ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਬਾਰਾਂ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦਾ ਜਿਹੜਾ ਧੜਾ, ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਤਰਤਾ ਕਰਨੀ ਹੈ, ਉੱਥੇ ਪ੍ਰਧਾਨ ਦੀ ਚੋਣ ਹੋਣੀ ਹੈ। ਇਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਲਜੀਤ ਸਿੰਘ ਚੀਮਾ ਹੋਣਾ ਨੇ ਪ੍ਰੈਸ ਕਾਨਫਰੰਸ ਕਰਕੇ ਕੱਲ ਦੇ ਦਿੱਤੀ ਸੀਗੀ, ਪਰ ਅੱਜ ਦੋ ਚਿੱਠੀਆਂ ਸਾਹਮਣੇ ਆਉਂਦੀਆਂ। ਜਿਹੜੀ ਜਨਤਕ ਹੋਈ ਆ ਉਹ ਤਾਂ ਸਾਰਿਆਂ ਨੇ ਦੇਖੀ ਆ, ਸੁਖਜਿੰਦਰ ਸਿੰਘ ਰੰਧਾਵਾ ਦੀ, ਜਿਹੜੇ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਵੱਲੋਂ। ਉਹ ਇਲੈਕਸ਼ਨ ਕਮਿਸ਼ਨ ਨੂੰ ਲਿਖਦੇ ਆ ਬਈ ਅਕਾਲੀ ਦਲ ਨੂੰ ਇਹ ਜਿਹੜੀ ਆਪਣੀ ਕਾਨਫਰੰਸ ਆ ਜਾਂ ਜਿਹੜੀ ਇਕੱਤਰਤਾ, ਇਹ ਕਿਸੇ ਧਾਰਮਿਕ ਥਾਂ ਤੇ ਨਹੀਂ ਕਰਨੀ ਚਾਹੀਦੀ, ਇਹ ਕਿਸੇ ਪੈਲੇਸ 'ਚ ਕਰ ਲੈਣ, ਕਿਸੇ ਖੁੱਲੇ ਮੈਦਾਨ 'ਚ ਕਰ ਲੈਣ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਹੀਂ ਕੀਤੀ ਜਾਣੀ ਚਾਹੀਦੀ। ਪਰ ਜਦੋਂ ਮੈਂ ਤੁਹਾਡੇ ਨਾਲ ਗੈਰ ਰਸਮੀ ਤੌਰ ਤੇ ਗੱਲ ਕਰ ਰਿਹਾ ਸੀਗਾ ਤਾਂ ਫਿਰ ਤੁਸੀਂ ਕਿਹਾ ਕਿ ਚਿੱਠੀ ਇੱਕ ਨਹੀਂ, ਚਿੱਠੀਆਂ ਦੋ ਨੇ। ਇੱਕ ਤਾਂ ਨਸ਼ਰ ਹੋ ਗਈ ਸੁਖਜਿੰਦਰ ਸਿੰਘ ਰੰਧਾਵਾ ਵਾਲੀ, ਜਿਹਦਾ ਜਵਾਬ ਵੀ ਦਲਜੀਤ ਸਿੰਘ ਚੀਮਾ ਹੋਣਾ ਨੇ ਦਿੱਤਾ, ਤੇ ਦੂਜੀ ਚਿੱਠੀ ਜਿਹੜੀ ਪੱਟੀ ਸਾਹਿਬ, ਉਹ ਕਿੰਨੇ ਲਿਖੀ ਹੈ ਤੇ ਕਿਹਨੂੰ ਲਿਖੀ ਹੈ ਜੀ?
ਪਹਿਲੀ ਚਿੱਠੀ ਦਾ ਜੇ ਜ਼ਿਕਰ ਕਰੀਏ ਤੇ ਸੁੱਖੀ ਰੰਧਾਵੇ ਨੇ ਜਿਹੜੀ ਚਿੱਠੀ ਲਿਖੀ ਆ, ਉਹ ਲਿਖੀ ਆ ਚੋਣ ਕਮਿਸ਼ਨ ਨੂੰ ਵੀ ਅਕਾਲੀ ਦਲ ਇੱਕ ਸੈਕੂਲਰ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਤੇ ਬਕਾਇਦਾ ਤੌਰ ਤੇ ਜਦੋਂ ਚੋਣਾਂ ਹੁੰਦੀਆਂ ਤੇ ਕਿਸੇ ਵੀ ਸੈਕੂਲਰ ਪਾਰਟੀ ਨੂੰ ਕਿਸੇ ਵੀ ਧਾਰਮਿਕ ਸਥਾਨ ਦੀ ਵਰਤੋਂ ਕਰਨ ਦੀ ਟੋਟਲੀ ਮਨਾਹੀ ਹੁੰਦੀ ਹੈ। ਸੈਕੂਲਰ ਪਾਰਟੀ ਆਪਣਾ ਕੋਈ ਵੀ ਸਮਾਗਮ, ਆਪਣੀ ਕੋਈ ਵੀ ਇਕੱਤਰਤਾ ਜਿਹੜੀ ਆ ਉਹ ਕਿਸੇ ਵੀ ਧਾਰਮਿਕ ਥਾਂ ਤੇ ਨਹੀਂ ਕਰ ਸਕਦੀ। ਇਸ ਕਰਕੇ ਇਹਨਾਂ ਤੇ ਰੋਕ ਲਾਈ ਜਾਵੇ ਵੀ ਜਿਹੜੀ ਇਹਨਾਂ ਤੇਜਾ ਸਿੰਘ ਸਮੁੰਦਰੀ ਹਾਲ ਆ ਉਹ ਇੱਕ ਧਾਰਮਿਕ ਅਦਾਰਾ ਉੱਥੇ ਹੈਗਾ ਤੇ ਉੱਥੇ ਕਰ ਰਹੇ ਨੇ, ਉੱਥੇ ਇਹਨਾਂ ਨੂੰ ਬੰਦ ਕੀਤਾ ਜਾਵੇ। ਪਹਿਲੀ ਗੱਲ ਤੇ ਮੈਂ ਸੁੱਖੀ ਰੰਧਾਵੇ ਨੂੰ ਇਹ ਸਪਸ਼ਟ ਕਰ ਦਿਆਂ ਵੀ ਜੇ ਨਹੀਂ ਪਤਾ ਤੇ ਕਿਤੋਂ ਜਾਣਕਾਰੀ ਲੈ ਲਿਆ ਕਰੋ।
ਹੂੰ
ਸ਼੍ਰੋਮਣੀ ਕਮੇਟੀ ਦਾ ਦਫ਼ਤਰ ਜਿਹੜਾ ਵਾ ਉਹ ਦਰਬਾਰ ਸਾਹਿਬ ਕੰਪਲੈਕਸ ਦਾ ਹਿੱਸਾ ਨਹੀਂ। ਵੇਖੋ, ਤੁਸੀਂ ਜਦੋਂ ਇੱਥੇ ਜਾਂਦੇ ਹੋ ਸ਼੍ਰੋਮਣੀ ਕਮੇਟੀ ਦਫ਼ਤਰ ਤੇ ਜੁੱਤੀ ਪਾ ਕੇ ਵੀ ਚਲੇ ਜਾਂਦੇ ਹੋ, ਸਾਈਕਲ ਲੈ ਕੇ ਵੀ ਚਲੇ ਜਾਂਦੇ ਹੋ, ਸਕੂਟਰ ਲੈ ਕੇ ਵੀ ਚਲੇ ਜਾਂਦੇ ਹੋ, ਕਾਰ ਲੈ ਕੇ ਵੀ ਚਲੇ ਜਾਂਦੇ ਹੋ। ਜਿਹੜਾ ਸ਼੍ਰੋਮਣੀ ਕਮੇਟੀ ਦਾ ਸਾਹਮਣਾ ਵਾਲਾ ਪਾਸਾ ਵਾ, ਇਹ ਸੜਕ ਕਿਸੇ ਵੇਲੇ ਆਮ ਸੜਕ ਹੁੰਦੀ ਸੀਗੀ।
ਅੱਛਾ ਜੀ।
ਆਮ ਸੜਕ ਆਮ ਸੜਕ ਹੁੰਦੀ ਸੀ, ਲੋਕ ਆਮ ਜਾਂਦੇ ਆਉਂਦੇ ਸੀ ਇਹਦੇ ਵਿੱਚੋਂ, ਇੱਥੋਂ ਦੀਆਂ ਗੱਡੀਆਂ ਵੀ ਲੰਘਦੀਆਂ ਸੀ, ਇੱਥੋਂ ਦੀਆਂ ਬਕਾਇਦਾ ਤੌਰ ਤੇ ਲੋਕਲ ਬੱਸਾਂ ਵੀ ਚੱਲਦੀਆਂ ਸੀਗੀਆਂ।
ਅੱਛਾ।
ਇਹ ਇੱਕ ਪਾਰਟ ਨਹੀਂ ਸੀ ਦਰਬਾਰ ਸਾਹਿਬ ਦਾ, ਇਹ ਉਰਲੇ ਪਾਸੇ ਜਿਹੜਾ ਇਹਨਾਂ ਦਾ ਦਫ਼ਤਰ ਉਹਦਾ ਪਾਰਟ ਸੀਗਾ।
ਇਹ ਤੁਸੀਂ ਪੱਟੀ ਸਾਹਿਬ ਗੱਲ ਕਰ ਰਹੇ ਹੋ ਜਿਹੜੀ ਬ੍ਰਹਮਬੂਟਾ ਵਾਲੇ ਪਾਸਿਓਂ ਆਪਾਂ ਆਉਂਦੇ ਆ?
ਨਹੀਂ, ਬ੍ਰਹਮਬੂਟਾ ਬਾਅਦ ਤੋਂ ਅੰਦਰ ਲੰਗਰ ਲੰਗਰ ਹਾਲ ਹੈਗਾ ਨਾ।
ਹਾਂਜੀ।
ਲੰਗਰ ਲੰਗਰ ਹਾਲ ਦੇ ਸਾਹਮਣੇ ਸਰਾਵਾਂ ਹੈਗੀਆਂ ਨੇ।
ਹਾਂਜੀ।
ਗੁਰੂ ਅਰਜਨ ਦੇਵ ਦਾ ਸਰਾਂ, ਜਿਹੜੀ ਉਹ ਸੜਕ ਜਾਂਦੀ ਨਾ ਅੱਗੇ sgpc ਦਫ਼ਤਰ ਵੱਲ ਨੂੰ, ਉਹ ਜਿਹੜੀ ਸੜਕ ਆ ਉਹ ਕੰਪਲੈਕਸ ਨੂੰ ਅਲੱਗ ਕਰਦੀ ਹੈ।
ਹਾਂਜੀ। ਹਾਂਜੀ, ਮੈਂ ਉਹੀ ਕਹਿ ਰਿਹਾ, ਜਦੋਂ ਆਪਾਂ ਬ੍ਰਹਮਬੂਟਾ ਤੋਂ ਆ ਕੇ ਜਾਂਦੇ ਆ, ਬ੍ਰਹਮਬੂਟਾ ਮਾਰਕੀਟ ਤੋਂ।
ਇਹ ਆਮ ਸੜਕ ਹੁੰਦੀ ਸੀ ਕਿਸੇ ਵੇਲੇ, ਤੇ ਜਦੋਂ ਫਿਰ ਗਲਿਆਰਾ ਬਣ ਗਿਆ ਫਿਰ ਇਹ ਸੜਕ ਹੀ ਨਾ ਰਹੀ।
ਅੱਛਾ ਜੀ।
ਇਹਦੇ ਤੇ sgpc ਨੇ ਕਬਜ਼ਾ ਕਰ ਲਿਆ। ਇੱਥੇ sgpc ਨੇ ਕਈ ਪੁ ਸੜਕ ਤੇ ਬਣਾਤਾ ਮੁੜ ਕੇ ਆਪਣਾ। ਇਸ ਕਰਕੇ ਸ਼੍ਰੋਮਣੀ ਕਮੇਟੀ ਇੱਕ ਪ੍ਰਬੰਧਕ ਕਮੇਟੀ ਆ, ਲੇਕਿਨ ਮੈਂ ਇਹ ਕਹੂੰ ਵੀ ਵਾਕਿਆ ਹੀ ਐਸੋਸੀਏਟ ਐਸੋਸੀਏਟ ਅਕਾਲ ਤਖਤ ਆ। ਹੁਣ ਇਹਨਾਂ ਨੇ ਚਿੱਠੀ ਲਿਖੀ ਆ ਵੀ ਇਹਨਾਂ ਨੂੰ ਇੱਥੇ ਸਮਾਗਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਤੇ ਇਹਨਾਂ ਤੇ ਰੋਕ ਲਾਈ ਜਾਣੀ ਵੀ ਇਹ ਬਾਹਰ ਕਿਤੇ ਰਿਜ਼ੋਰਟ ਕਰ ਲੈਣ, ਕਿਤੇ ਹਾਲ 'ਚ ਕਰ ਲੈਣ। ਤੇ ਮੈਂ ਇਹ ਗੱਲ ਕਹੂੰਗਾ ਵੀ ਗੱਲ ਵੀ ਉਹਨਾਂ ਦੀ ਕੁਛ ਹੱਦ ਠੀਕ ਕਰ ਲੈਣ, ਪਰ ਮੈਂ ਇਹ ਕਹਿ ਦਿਆਂ ਵੀ ਇਹ ਧਾਰਮਿਕ ਦਰਬਾਰ ਸਾਹਿਬ ਕੰਪਲੈਕਸ ਨਹੀਂ ਆਉਂਦਾ। ਹੁਣ ਤੱਕ ਜਿੰਨੀਆਂ ਵੀ ਇੱਥੇ ਕਾਨਫਰੰਸ ਅਕਾਲੀ ਦਲ ਦੀਆਂ ਕਈ ਹੁੰਦੀਆਂ ਨੇ, ਜਿਸ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣੀ ਹੁੰਦੀ ਹੈ ਤੇ ਤੁਹਾਨੂੰ ਪਤਾ ਹੋਵੇਗਾ ਉਸ ਤੋਂ ਇੱਕ ਦਿਨ ਪਹਿਲਾਂ ਉੱਥੇ ਇੱਕ ਅਕਾਲੀ ਦਲ ਬਾਦਲ ਦੀ ਮੀਟਿੰਗ ਹੁੰਦੀ ਹੈ, ਇਸੇ ਹਾਲ 'ਚ ਹੁੰਦੀ ਆ। ਉਹਦੇ ਵਿੱਚ ਅਕਾਲੀ ਆਗੂ ਵੀ ਸ਼ਾਮਲ ਹੁੰਦੇ ਆ ਤੇ ਸ਼੍ਰੋਮਣੀ ਕਮੇਟੀ ਦੇ ਬਾਦਲ ਪੱਖੀ ਮੈਂਬਰ ਵੀ ਸ਼ਾਮਲ ਹੁੰਦੇ ਨੇ, ਜਿਹੜੇ ਬਲੇ ਸੋ ਹਾਲ ਤੇ ਸਤਿ ਸ੍ਰੀ ਅਕਾਲ ਬੁਲਾ ਕੇ ਜਿਹੜੇ ਇਹ ਅਧਿਕਾਰ ਦਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਹੋਰ ਅਹੁਦੇਦਾਰ ਤੇ ਜਿਹੜੀ ਬਾਦਲ ਦਲ ਦੇ ਪੱਖੀ ਐਗਜ਼ੈਕਟਿਵ ਮੈਂਬਰ ਹੋਣਗੇ, ਉਹਨਾਂ ਦੀ ਚੋਣ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਧਿਕਾਰ ਦਿੱਤੇ ਜਾਂਦੇ ਨੇ। ਜੇ ਉਦੋਂ ਤੁਹਾਨੂੰ ਇਤਰਾਜ਼ ਨਹੀਂ ਹੋਇਆ ਕਿਸੇ ਨੂੰ ਤੇ ਹੁਣ ਇਤਰਾਜ਼ ਕਾਹਦਾ? ਜੇ ਸੁੱਖੀ ਰੰਧਾਵਾ ਨੂੰ ਨਹੀਂ ਪਤਾ ਤੇ ਇਹ ਇੱਥੋਂ ਬਕਾਇਦਾ ਤੌਰ ਤੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਦੂਸਰੀ ਚੀਜ਼ ਜਿਹੜੀ ਬਕਾਇਦਾ ਤੌਰ ਤੇ ਚੀਮਾ ਸਾਹਿਬ ਇਹ ਗੱਲ ਕਹਿੰਦੇ ਨੇ ਵੀ ਸਿੱਖਾਂ ਦੀ ਇੱਕ ਨੰਬਰ ਜਮਾਤ ਦੁਸ਼ਮਣ ਆ ਕਾਂਗਰਸ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਤੇ ਜਿਹੜੀ ਇਹ ਚਿੱਠੀ ਲਿਖੀ ਗਈ ਹੈ ਉਹਦੇ 'ਚ ਵਿਸਲ ਬਲੋਅਰ ਦੱਸਦੇ ਆਪਣੇ ਆਪ ਨੂੰ ਰੰਧਾਵਾ ਸਾਹਿਬ, ਤੇ ਨਾਲ ਕਹਿੰਦੇ ਵੀ ਇਹਨੂੰ ਬਿਲਕੁਲ ਮੈਂ ਕਹਿੰਦਾ ਜਨਤਕ ਨਾ ਕਰਿਓ, ਤੇ ਮੁੜ ਕੇ ਆਪ ਹੀ ਅਖਬਾਰਾਂ ਵਾਲਿਆਂ ਨੂੰ ਦੇ ਦਿੱਤੀ ਵੀ ਆਹ ਚਿੱਠੀ ਲਿਖੀ ਹੈ ਜੀ ਮੈਂ। ਪਤਾ ਨਹੀਂ ਅਕਲ ਕਿਹੜੇ ਦਿਨ ਆਉਣੀ ਇਹਨਾਂ ਨੂੰ। ਇਹਦੇ ਸਾਥੀ ਕਹਿ ਦਿੰਦੇ ਹੁੰਦੇ ਵੀ ਤੇ ਥੋੜ੍ਹਾ ਮੂਰਖ ਜਿਹਾ ਬੰਦਾ ਹੈਗਾ ਰੰਧਾਵਾ, ਇਹਨੂੰ ਬਹੁਤੀ ਸਮਝ ਸਮਝ ਨਹੀਂ ਹੈਗੀ। ਇਸ ਕਰਕੇ ਜਿਹੜੀ ਇਹ ਗੱਲ ਕਹਿੰਦੇ ਨੇ, ਕਹਿੰਦੇ ਜੀ ਵੇਖੋ ਜੋ ਚਿੱਠੀ ਲਿਖੀ ਸੁੱਖੀ ਰੰਧਾਵੇ ਨੇ, ਇਹਦੇ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ, ਖੜਗੇ ਕਿੱਥੋਂ ਆ ਗਏ?
ਉਹਨਾਂ ਨੂੰ ਨਾਲ ਘਸੀਟ ਲਿਆ ਜੀ, ਉਹਨਾਂ ਦੀ ਸ਼ਾਇਦ ਚਿੱਠੀ ਲਿਖੀ ਗਈ ਹੈ। ਚਲੋ ਕੋਈ ਗੱਲ ਨਹੀਂ, ਲਿਖਤੀ ਤੇ ਕੋਈ ਗੱਲ ਨਹੀਂ। ਹੁਣ ਜਿਹੜੀ ਗੱਲ ਇਹ ਕਹਿੰਦੇ ਨੇ ਚੀਮਾ ਸਾਹਿਬ ਕਿ ਸਿੱਖਾਂ ਦੀ ਇੱਕ ਨੰਬਰ ਜਿਹੜੀ ਜਮਾਤ ਦੁਸ਼ਮਣ ਜਮਾਤ ਕਾਂਗਰਸ ਆ, ਭਾਈ ਤੁਹਾਡੇ ਵੱਡੇ ਬੌਸ ਨੇ ਪਹਿਲੀ ਚੋਣ ਜਿਹੜੀ ਸੀ ਉੱਨੀ ਸੌ ਸਤਵੰਜਾ ਵਿੱਚ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀਗੀ। ਦੂਸਰੀ ਚੀਜ਼, ਜਿਨ੍ਹਾਂ ਨਾਲ ਤੁਸੀਂ ਸਤਾਈ ਸਾਲ ਜਿਹੜੀਆਂ ਸੀ ਪੂਰੀਆਂ ਜਿਹੜੀਆਂ ਸੀ ਗਲਫਤੀ ਨਹੀਂ ਸੁੱਤੇ ਰਹੇ ਨਾਲ ਨਾਲ ਤੁਸੀਂ, ਤੁਹਾਡਾ ਪਤਨੀ ਪਤਨੀ ਦਾ ਰਿਸ਼ਤਾ ਰਿਹਾ, ਤੁਹਾਡਾ ਨੌ ਮਾਸ ਦਾ ਰਿਸ਼ਤਾ ਰਿਹਾ, ਉਹਨਾਂ ਦਾ ਆਗੂ ਬਕਾਇਦਾ ਤੌਰ ਤੇ ਇਹ ਗੱਲ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ 'ਚ ਲਿਖਦਾ ਵਾ, ਇੰਦਰਾ ਗਾਂਧੀ ਤੇ ਅਕਾਲ ਤਖਤ ਤੇ ਅਟੈਕ ਕਰਨ ਲਈ ਤਿਆਰ ਨਹੀਂ ਸੀ, ਦਬਾਅ ਪਾ ਕੇ ਕਰਾਇਆ। ਤੇ ਫਿਰ ਦੋਸ਼ੀ ਕੌਣ? ਜੇ ਕਾਂਗਰਸ ਇੱਕ ਨੰਬਰ ਦੀ ਦੁਸ਼ਮਣ ਜਮਾਤ ਤੇ ਫਿਰ ਬੀਜੇਪੀ ਦੇ ਇੱਕ ਨੰਬਰ ਦੀ ਦੁਸ਼ਮਣ ਜਮਾਤ ਨਾ ਹੋਈ। ਚਲੋ ਜੇ ਉਹਨਾਂ ਕਰਾਇਆ ਅਟੈਕ, ਸਤਾਈ ਸਾਲ ਤੁਸੀਂ ਉਹਨਾਂ ਨੇ ਪਿਆਰ ਪੀਂਘਾਂ ਪਾਈਆਂ, ਅੱਜ ਤੁਹਾਨੂੰ ਚੇਤਾ ਆ ਗਿਆ ਜੀ ਵੇਖੋ ਆਹ ਜਿਹੜੇ ਸਾਡੇ ਪੰਜ ਪੰਜ ਆ ਸੁਧਾਰਵਾਦੀ, ਇਹਨਾਂ ਦੇ ਪਿੱਛੇ ਵੀ ਬਕਾਇਦਾ ਤੌਰ ਤੇ ਜਿਹੜੇ ਨੇ ਇਹ ਸਾਡੇ ਇਹੋ ਜਿਹੇ ਬੰਦੇ ਖੜੇ ਨੇ। ਬੀਜੇਪੀ ਖੜੀ ਹੈ, ਕਾਂਗਰਸ ਖੜੀ ਹੈ, ਆਪ ਖੜੀ ਹੈ। ਚੀਮਾ ਸਾਹਿਬ ਜੀ ਪਹਿਲਾਂ ਤੇ ਜਾਂ ਤੇ ਮੈਂ ਨਾ ਜਿਹੜੇ ਅੱਗੇ ਮਾਈਕ ਪਏ ਉਹਨਾਂ ਪੱਤਰਕਾਰ ਜਾਂ ਤੇ ਹੈਗੇ ਨਹੀਂ, ਮਾਈਕ ਉੱਦਾਂ ਹੀ ਰੱਖੇ ਨੇ, ਕਿਸੇ ਕੋਲ ਸਵਾਲ ਨਹੀਂ ਪੁੱਛਣ ਜੋਗਾ ਹੈਗਾ। ਪਹਿਲਾਂ ਤੁਸੀਂ ਕਿਸ ਕਪੈਸਿਟੀ ਦੇ ਵਿੱਚ ਉੱਥੇ ਪ੍ਰੈਸ ਕਰ ਰਹੇ ਹੋ? ਕੀ ਵਰਕਿੰਗ ਕਮੇਟੀ ਤੁਹਾਡੇ ਕੋਲ ਲਿਖਤੀ ਪੜ੍ਹਤੀ ਤੁਹਾਨੂੰ ਕੋਈ ਅਧਿਕਾਰ ਦਿੱਤੇ ਨੇ?
ਹੂੰ। ਨਹੀਂ, ਅੱਜ ਜਦੋਂ ਉਹਨਾਂ ਨੇ ਪੱਟੀ ਸਾਹਿਬ, ਜਦੋਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਨਾ, ਤੇ ਉਹਨਾਂ ਪਹਿਲਾਂ ਤਾਰੁਫ਼ ਕਰਾਇਆ, ਕਹਿੰਦੇ ਵੀ ਮੇਰੇ ਨਾਲ ਹੀਰਾ ਸਿੰਘ ਗਾਬੜੀਆ ਸਾਹਿਬ ਬੈਠੇ ਆ, ਅਰਸ਼ਦੀਪ ਕਲੇਰ ਆ, ਤੇ ਇੱਕ ਵਕੀਲ ਸਾਹਿਬ ਹੋਰ ਸੀ, ਉਹਨਾਂ ਦਾ ਨਿੱਕਾ ਨਾਮ ਮੈਨੂੰ ਯਾਦ ਰਹਿ ਗਿਆ, ਸਨੀ ਸੀਗਾ, ਤੇ ਉਹਨਾਂ ਦਾ ਉਹਨਾਂ ਤਾਰੁਫ਼ ਕਰਾਇਆ ਸੀ ਵੈਸੇ।
ਜਦੋਂ ਕਿ ਵੀ ਤਾਰੁਫ਼ ਤੇ ਕਰਾਇਆ ਵਾ, ਜਦੋਂ ਸਭ ਕੁਝ ਭੰਗ ਹੀ ਕਰ ਦਿੱਤਾ, ਹੁਣ ਚੋਣ ਤੁਹਾਡੀ ਬਾਰਾਂ ਤਰੀਕ ਨੂੰ, ਫਿਰ ਬਿਆਨ ਕਿੱਦਾਂ ਦੇ ਸਕਦੇ ਤੁਸੀਂ ਇੱਥੇ?
ਹੂੰ।
ਜਾਂ ਤੇ ਤੁਸੀਂ ਅਧਿਕਾਰ ਤੋਂ ਫਿਰ ਦੱਸ ਦਿਓ ਮੈਂ ਅਧਿਕਾਰ ਤੇ ਹੈਗਾ ਜੀ ਇਹਨਾਂ ਵੱਲੋਂ। ਤੁਹਾਨੂੰ ਮੈਂ ਤਾਂ ਪੜ੍ਹਿਆ ਪੜ੍ਹਿਆ ਨਹੀਂ ਵੀ ਤੁਹਾਨੂੰ ਅਧਿਕਾਰਤ ਕੀਤਾ ਹੋਵੇ ਭੁੰਦੜ ਸਾਹਿਬ ਨੇ ਵਰਕਿੰਗ ਜਿਹੜੇ ਪ੍ਰਧਾਨ ਸੀਗੇ, ਜੇ ਤੁਸੀਂ ਪੜ੍ਹਿਆ ਦੱਸ ਦਿਓ ਮੈਨੂੰ ਕਿਤੇ। ਚਲੋ ਤੁਸੀਂ ਇਹ ਵੀ ਗੱਲ ਠੀਕ ਕਰ ਲਓ, ਕੋਈ ਗੱਲ ਨਹੀਂ ਹੈਗੀ। ਫਿਰ ਸਤਾਈ ਸਾਲ ਜਿਨ੍ਹਾਂ ਨਾਲ ਪਿਆਰ ਪੀਂਘਾਂ ਝੂਟੀਆਂ ਤੁਸੀਂ ਉਹਨਾਂ ਨੂੰ ਬਰੀ ਕਰਦੇ ਹੋ ਤੇ ਕਾਂਗਰਸ ਨੂੰ ਬਕਾਇਦਾ ਤੌਰ ਤੇ ਤੁਸੀਂ ਕਹਿੰਦੇ ਦੋਸ਼ੀ ਠਹਿਰਾਉਂਦੇ ਹੋ। ਭੂੰਦੜ ਸਾਹਿਬ ਨੂੰ ਪੁੱਛ ਲਓ ਜਿਨ੍ਹਾਂ ਦੇ ਬਿਆਨ ਨੇ ਬਕਾਇਦਾ ਤੌਰ ਤੇ, ਜਿਨ੍ਹਾਂ ਨੇ ਇੰਨੀ ਗੱਲ ਕਹੀ ਸੀਗੀ ਵੀ ਇੰਡੀਆ ਗੱਠਜੋੜ ਸਾਨੂੰ ਸ਼ਾਮਲ ਹੋਣ ਦੀ ਲੋੜ ਪਈ ਤੇ ਅਸੀਂ ਗੁਰੇਜ਼ ਨਹੀਂ ਕਰੇ ਸ਼ਾਮਲ ਹੋਣ, ਸਾਡੀ ਕੋਈ ਲੜਾਈ ਕਿਸੇ ਨਾਲ ਨਹੀਂ ਹੈਗੀ।
ਹੂੰ।
ਉਹ ਤੁਹਾਡੀਆਂ ਰਿਸ਼ਤੇਦਾਰੀਆਂ ਉੱਧਰ। ਸਰਦਾਰ ਪ੍ਰਕਾਸ਼ ਸਿੰਘ ਨੇ ਬਾਦਲ ਨੇ ਮੁੰਡਾ ਵਿਆਹ ਤੇ ਉਹ ਵੀ ਕਾਂਗਰਸੀਆਂ, ਉਹਦੇ ਤੇ ਕੁੜੀ ਵਿਆਹੀ ਤੇ ਉਹ ਵੀ ਕਾਂਗਰਸੀਆਂ ਵਾਲੇ ਪਾਸੇ।
ਕਿਹਦੇ ਕਿਹੜੇ ਕਿਹੜੇ ਅਕਾਲੀ ਆਗੂ ਦੀ ਰਿਸ਼ਤੇਦਾਰੀ ਕਾਂਗਰਸੀ ਨਹੀਂ ਹੈਗੀ? ਫਿਰ ਸਿਆਸੀ ਤੌਰ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਬੜਾ ਤੁਸੀਂ ਬੇਵਕੂਫ ਬਣਾ ਲਿਆ, ਹੁਣ ਲੋਕੀ ਬੇਵਕੂਫ ਨਹੀਂ ਬਣਨਗੇ। ਹੁਣ ਤੁਹਾਡੀਆਂ ਅੰਦਰਲੀਆਂ ਜਿਹੜੀਆਂ ਹੈਗੀਆਂ ਸਭ ਕੁਝ ਜਾਣਦੇ ਨੇ ਲੋਕ। ਦੂਸਰੀ ਚੀਜ਼ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਅੜ ਗਈ ਆ ਤੇ ਇਹ ਵੇਖ ਨਹੀਂ ਪਾ ਰਹੇ। ਕਿਸੇ ਨੇ ਤੁਹਾਡੇ ਕੋਲ ਕੀ ਲੈਣਾ ਜੀ? ਕਿਸੇ ਨੇ ਕੀ ਲੈਣਾ ਤੁਹਾਡੇ ਕੋਲੋਂ? ਉਹ ਕਹਿੰਦੇ ਵੀ ਜਿਹੜੀ ਇਹ ਪੰਜ ਸੁਧਾਰਵਾਦੀ ਪੰਜ ਮੈਂਬਰੀ ਕਮੇਟੀ ਆ ਵੀ ਇਹ ਵੀ ਅਕਾਲ ਤਖਤ ਦੀ ਨਹੀਂ, ਇਹ ਵੀ ਵਿਰੋਧੀਆਂ ਦੀ ਦੇਣ ਆ, ਇਹ ਵੀ ਕਾਂਗਰਸ ਤੇ ਬੀਜੇਪੀ ਤੇ ਆਪ ਇਹਨਾਂ ਦੇ ਪਿੱਛੇ ਖਲੋਤੀ ਹੈ। ਚਲੋ ਮੰਨ ਲਿਆ ਜੀ, ਅਸੀਂ ਕਹਿ ਦਿੰਦੇ ਆ ਵੀ ਤੁਸੀਂ ਕਹਿੰਦੇ ਇਹ ਹੈਗੇ ਅਕਾਲ ਤਖਤ ਦੇ ਭਗੌੜੇ, ਤੁਸੀਂ ਜਿਹੜੇ ਅਕਾਲ ਤਖਤ ਦੇ ਹੁਕਮ ਕੀਤੇ ਉਹ ਲਾਗੂ ਤੁਸੀਂ ਨਹੀਂ ਕੀਤੇ ਤੇ ਕਹਿਣ ਤੁਸੀਂ ਉਹਨੂੰ ਨਹੀਂ ਹੋ ਵੀ ਉਹ ਹੈਗੇ ਨੇ ਇੱਦਾਂ ਦੇ। ਫਿਰ ਤੁਸੀਂ ਕਹਿੰਦੇ ਹੋ ਵੀ ਸਾਡੀ ਆਹ ਵੇਖੋ ਸਾਨੂੰ ਬੈਂਕ ਸਟੇਟਮੈਂਟ, ਸਾਡੇ ਖਾਤੇ ਦੇ ਵਿੱਚ ਦੋ ਕਰੋੜ ਪਝੱਤਰ ਲੱਖ ਰੁਪਈਆ ਆ ਗਿਆ, ਮਤਲਬ ਤੁਹਾਡੇ ਕੋਲ ਸਤਾਈ ਲੱਖ ਭਰਤੀ ਹੋ ਗਈ, ਸਤਾਈ ਲੱਖ ਤੋਂ ਵੱਧ ਹੋ ਗਈ ਹੈ, ਹੋ ਗਈ ਉਹ, ਅਸੀਂ ਕੀ ਲੈਣਾ? ਇਹ ਤੇ ਪਤਾ ਲੱਗ ਜੂਗਾ ਜਦੋਂ ਬਕਾਇਦਾ ਤੌਰ ਤੇ ਚੋਣਾਂ ਹੋਣਗੀਆਂ ਵੀ ਤੁਹਾਡੀ ਭਰਤੀ ਕਿੰਨੀ ਸੀ, ਤੁਸੀਂ ਕਿੰਨੀ ਕੀਤੀ ਸੀ, ਸੱਚੀ ਕੀਤੀ ਸੀ, ਝੂਠੀ ਕੀਤੀ, ਪਤਾ ਨਹੀਂ। ਪਰ ਚੀਮਾ ਸਾਹਿਬ ਇੱਕ ਗੱਲ ਦੱਸ ਦਿਓ, ਤੁਸੀਂ ਬਹੁਤ ਸਿਆਣੇ ਹੋ, ਇਹ ਮੈਨੂੰ ਦੱਸ ਦਿਓ ਵੀ ਜਿਹੜੇ ਅੱਜ ਸੁਧਾਰਵਾਦੀ ਆਪਣੇ ਇਕੱਠ ਕਰ ਰਹੇ, ਕਦੀ ਕਿਸੇ ਰਿਜ਼ੋਰਟ ਕਰ ਰਹੇ, ਕਿਤੇ ਲੋਕ ਆਪ ਮੁਹਾਰੇ ਉੱਥੇ ਆ ਰਹੇ, ਇਹੋ ਜਿਹੇ ਦੋ ਇਕੱਠ ਵਿਖਾ ਦਿਓ ਸਾਨੂੰ, ਦੋ ਇਕੱਠ। ਤੁਸੀਂ ਕਹਿੰਦੇ ਬੋਗਸ ਭਰਤੀ ਨਹੀਂ ਕੀਤੀ, ਅਸੀਂ ਘਰ ਘਰ ਜਾ ਕੇ ਭਰਤੀ ਕੀਤੀ ਹੈ। ਲੋਕਾਂ ਨੂੰ ਜਾ ਕੇ ਪੁੱਛੋ ਕਿ ਸਾਡੇ ਕੋਲ ਤਾਂ ਆਇਆ ਹੀ ਕੋਈ ਨਹੀਂ। ਇਸ ਕਰਕੇ ਅਸੀਂ ਭਰਤੀ 'ਚੋਂ ਕੁਛ ਨਹੀਂ ਲੈਣਾ। ਤੁਸੀਂ ਸਤਾਈ ਲੱਖ ਕਰੋ, ਤੁਸੀਂ ਛਪੰਜਾ ਲੱਖ ਕਰੋ, ਕੋਈ ਗੱਲ ਨਹੀਂ ਹੈਗੀ, ਲੇਕਿਨ ਘੱਟੋ ਘੱਟ ਲੋਕਾਂ ਦੇ ਕੋਲੇ, ਸੰਗਤਾਂ ਕੋਲੇ ਝੂਠ ਨਾ ਬੋਲੋ। ਅੱਗੇ ਤੁਸੀਂ ਝੂਠ ਬੋਲ ਕੇ ਆਪਣਾ ਬੇੜਾ ਗਰਕ ਕੀਤਾ, ਗਾਂਹ ਕੀ ਕਰਨਾ ਤੁਸੀਂ?
ਬਿਲਕੁਲ ਠੀਕ ਹੈ ਪੱਟੀ ਸਾਹਿਬ। ਇਹਦੇ ਨਾਲ ਹੀ ਇੱਕ ਸਵਾਲ ਹੁਣ ਮੇਰੇ ਜ਼ਿਹਨ ਦੇ ਵਿੱਚ ਹੋਰ ਆ ਗਿਆ, ਹਾਲਾਂ ਪਹਿਲਾਂ ਇੱਕ ਤੁਹਾਡੇ ਵੱਲ ਅਧਾਰਾ ਪਿਆ ਸਵਾਲ ਵੀ ਇੱਕ ਚਿੱਠੀ ਹੋਰ ਲਿਖੀ ਗਈ ਆ। ਦੂਜਾ ਸਵਾਲ ਮੇਰਾ ਇਹ ਆ ਵੀ ਜਿਹੜੀ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਆ, ਉਹਦੇ ਵਿੱਚ ਅਕਾਲੀ ਦਲ ਦੀ ਕੀ ਸਥਿਤੀ ਰਹਿਣ ਵਾਲੀ ਆ? ਹਾਲਾਂ ਸਰਗਰਮੀ ਵਧਾ ਦਿੱਤੀ ਆ ਸੁਖਬੀਰ ਬਾਦਲ ਹੁਣਾਂ ਦੇ ਧੜੇ ਨੇ, ਤੇ ਉੱਥੇ ਕੀ ਸਥਿਤੀ ਰਹਿਣ ਵਾਲੀ ਆ ਵੀ ਹੁਣ ਤੇ ਬੰਦਾ ਵੀ ਬਹੁਤ ਭਰਤੀ ਕਰ ਲਿਆ, ਭਾਵੇਂ ਪੂਰੇ ਪੰਜਾਬ ਚੋਂ ਕੀਤਾ, ਪਰ ਜ਼ੋਰ ਤਾਂ ਹਰੇਕ ਬੰਦਾ ਲਾਊਗਾ, ਹਰੇਕ ਬੰਦੇ ਦੀ ਰਿਸ਼ਤੇਦਾਰੀ ਯਾਰੀ ਦੋਸਤੀ ਕਿਤੇ ਨਾ ਕਿਤੇ ਅੱਜ ਕੱਲ੍ਹ ਸਾਰੇ ਪਾਸੇ ਹੀ ਹੁੰਦੀ ਆ, ਤੇ ਫੇਰ ਤੇ ਸੀਟ ਕੱਢੀ ਵੀ ਜਾ ਸਕਦੀ ਆ।
ਵੇਖੋ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਲੁਧਿਆਣੇ ਦੀ ਸੀਟ, ਜਿਹੜਾ ਇਹਨਾਂ ਦਾ ਉੱਥੋਂ ਨੰਬਰਦਾਰ ਆ ਮਹੇਸ਼ਿੰਦਰ ਸਿੰਘ ਗਰੇਵਾਲ, ਜਿੱਤੇ ਮੈਂ ਨਹੀਂ ਭੁੱਲਦਾ ਤੇ ਇੱਕ ਚੋਣ ਉੱਨੀ ਸੌ ਸਤਾਨਵੇਂ ਜਿੱਤਿਆ ਸੀ ਉਹ।
ਮੁੜ ਕੇ ਕੋਈ ਚੋਣ ਨਹੀਂ ਜਿੱਤਿਆ ਜਿੰਨੀਆਂ ਇਲੈਕਸ਼ਨ ਹੋਈਆਂ। ਤੇ ਫਿਰ ਕਰਕੇ ਖੜਾ ਵੇਖ ਲਓ, ਤੁਹਾਡੇ ਕੋਲ ਇੰਨੀ ਭਰਤੀ ਹੋ ਗਈ ਤੇ ਫਿਰ ਤਾਂ ਚੋਣ ਜਿੱਤੀ ਜਿੱਤੀ ਪਈ ਤੁਹਾਡੀ, ਤੇ ਨਾਲੇ ਪਤਾ ਲੱਗ ਜੂਗਾ ਵੀ ਤੁਹਾਡੀ ਭਰਤੀ ਸੱਚੀ ਹੋਈ ਕਿ ਝੂਠੀ ਹੋਈ ਹੈ।
ਜੀ।
ਇਹ ਗੱਲ ਤੇ ਠੀਕ ਹੈ, ਉਹਨਾਂ ਅਨਾਉਂਸ ਕੀਤਾ ਵੀ ਇੱਥੇ ਅਸੀਂ ਆਪਣਾ ਬੰਦਾ ਖੜਾ ਖੜਾ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਜੇ ਘੋੜਾ ਘਾਹ ਨਾਲ ਦੋਸਤੀ ਕਰੂਗਾ ਤੇ ਖਾਊਗਾ ਕੀ?
ਬਿਲਕੁਲ ਜੀ।
ਜੇ ਸਿਆਸੀ ਪਾਰਟੀਆਂ ਦੀ ਚੋਣ ਹੀ ਲੜਨਗੀਆਂ ਤੇ ਕਰਨਗੇ ਕੀ? ਫਿਰ ਲੱਗ ਜੂਗਾ ਪਤਾ ਉੱਥੇ ਵੀ ਕਿਹੜਾ ਕਿੰਨੇ ਕੁ ਪਾਣੀ ਤੁਸੀਂ ਹੈਗੇ ਤੇ ਕਿੰਨੀ ਕੁ ਤੁਸੀਂ ਭਰਤੀ ਕੀਤੀ, ਕੀ ਨਹੀਂ ਕੀਤਾ। ਮੈਂ ਕਹਿੰਦਾ ਸਾਡਾ ਕੋਈ ਨਹੀਂ, ਲੋਕਾਂ ਦੀ ਚਰਚਾ ਨਹੀਂ ਸੀ ਉਹਦੀ ਗੱਲ ਕਰ ਰਹੇ। ਸਾਨੂੰ ਇਹ ਤੁਸੀਂ ਛਪੰਜਾ ਲੱਖ ਕਰੋ, ਤੁਸੀਂ ਸਤਾਈ ਲੱਖ ਕਰੋ, ਤੁਸੀਂ ਬੱਤੀ ਲੱਖ, ਨੂੰ ਕੋਈ ਫਰਕ ਨਹੀਂ ਪੈਂਦਾ। ਅਗਲੀ ਗੱਲ ਜਿਹੜੀ ਦੂਸਰੀ ਚਿੱਠੀ ਦੀ ਗੱਲ ਆ, ਦੂਸਰੀ ਚਿੱਠੀ ਵਾਲੇ ਚਿੱਠੀ ਵੀ ਲਿਖੀ ਹੈ ਤੇ ਸੁੱਖੀ ਰੰਧਾਵੇ ਨੂੰ ਤਾੜਨਾ ਵੀ ਕੀਤੀ ਵੀ ਸਾਡੇ ਮਾਮਲੇ 'ਚ ਤੈਨੂੰ ਦਖਲਅੰਦਾਜ਼ੀ ਦੇਣ ਦਾ ਕੋਈ ਅਧਿਕਾਰ ਨਹੀਂ।
ਅੱਛਾ, ਇਹ ਚਿੱਠੀ ਲਿਖੀ ਕਿਹਨਾਂ ਨੇ ਹੈ ਜੀ?
ਇਹ ਜਿਹੜੇ ਸੁਧਾਰਵਾਦੀ ਨੇ,
ਅੱਛਾ,
ਉਹਨਾਂ ਦਾ ਜਵਾਬ ਵੀ ਅਜੇਗਾ। ਨਾਲ ਜਿਹੜੀ ਚਿੱਠੀ ਬਕਾਇਦਾ ਤੌਰ ਤੇ ਚਾਰ ਕੇ ਪੰਜ ਮੈਂਬਰ ਸ਼੍ਰੋਮਣੀ ਕਮੇਟੀ ਦੇ ਲਿਖ ਕੇ ਦੇ ਕੇ ਦੇ ਪ੍ਰਧਾਨ ਨੂੰ ਵੱਖਰੀ ਹੈ।
ਅੱਛਾ।
ਉਸ ਚਿੱਠੀ ਦੇ ਵਿੱਚ ਉਹ ਇਹ ਗੱਲ ਕਹਿੰਦੇ ਨੇ ਵੀ ਆਹ ਜਿਹੜੇ ਬਾਦਲ ਦਲੀਏ ਨੇ ਇਹ ਅਕਾਲ ਤਖਤ ਦੇ ਭਗੌੜੇ ਨੇ।
ਹੂੰ।
ਅਕਾਲ ਤਖਤ ਦੇ ਉੱਤੋਂ ਇੱਕ ਜਿਹੜੇ ਹੁਕਮ ਹੋਏ ਸੀ, ਜਥੇਦਾਰ ਅਕਾਲ ਤਖਤ ਨੇ ਫਸੀਲ ਤੋਂ ਕਿਹਾ ਸੀ ਵੀ ਆਹ ਜਿਹੜੀ ਬੁੱਢੀ ਲੀਡਰਸ਼ਿਪ ਆ, ਇਹ ਸਿਆਸੀ ਤੌਰ ਤੇ ਆਪਣਾ ਨੈਤਿਕ ਅਧਿਕਾਰ ਕੌਮ ਦੀ ਅਗਵਾਈ ਕਰਨ ਦਾ ਗਵਾ ਚੁੱਕੀ ਹੈ। ਇਸ ਕਰਕੇ ਆ ਛੇ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਤੇ ਇਹ ਛੇ ਮਹੀਨਿਆਂ 'ਚ ਭਰਤੀ ਕਰੇਗੀ ਤੇ ਭਰਤੀ ਕਰਨ ਤੋਂ ਬਾਅਦ ਜਿਹੜਾ ਸੀ ਅਗਲੀ ਫਿਰ ਚੋਣ ਕੀਤੀ ਜਾਏਗੀ ਅਕਾਲੀ ਦਲ ਦੀ। ਤੇ ਨਾਲ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ ਤੇ ਸੁਧਾਰਵਾਦੀ ਚੁੱਲ੍ਹੇ ਸਮੇਟ ਕੇ ਆਪਣੇ ਆ ਗਏ ਸੀ ਤੇ ਤੁਸੀਂ ਚੁੱਲ੍ਹੇ ਫਿਰ ਬਾਲ ਲਏ ਆਪਣੇ। ਕੀ ਡਾਕਟਰ ਦਲਜੀਤ ਸਿੰਘ ਚੀਮਾ ਦੱਸ ਸਕਦਾ ਵੀ ਜੇ ਅਕਾਲ ਤਖਤ ਤੋਂ ਹੁਕਮ ਹੋਇਆ ਵੀ ਛੇ ਮਹੀਨੇ 'ਚ ਭਰਤੀ ਹੋਈ ਸੀ, ਵੀ ਤੁਸੀਂ ਇੱਕ ਮਹੀਨੇ 'ਚ ਕੰਪਲੀਟ ਕਿਵੇਂ ਕਰ ਲਈ? ਇਹ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਨਹੀਂ? ਦੂਸਰੀ ਚੀਜ਼, ਉਹਨਾਂ ਨੇ ਛੇ ਮੈਂਬਰੀ ਕਮੇਟੀ ਬਣਾਈ, ਤੁਸੀਂ ਸੱਤ ਕਰ ਲਈ, ਸਭ ਨੇ ਕਿਹਾ ਕੋਈ ਗੱਲ ਨਹੀਂ।
ਹੂੰ।
ਤੇ ਤੁਹਾਡਾ ਜਿਹੜਾ ਪ੍ਰਧਾਨ ਸੀਗਾ ਜਿਹਨੇ ਥੁੱਕ ਕੇ ਚੱਟਿਆ ਬਕਾਇਦਾ ਤੌਰ ਤੇ, ਜਿਹੜਾ ਇਹਦਾ ਚੇਅਰਮੈਨ ਲਾਇਆ ਸੀਗਾ, ਚੁਹੱਤਰ ਦਿਨ ਉਹਨੇ ਇਸ ਕਮੇਟੀ ਦੀ ਮੀਟਿੰਗ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਜਵਾਬ ਦੇ ਸਕਦੇ ਹੋ ਤੁਸੀਂ? ਨਿਗਰਾਨ ਦਾ ਮਤਲਬ ਹੁੰਦਾ ਵੀ ਉਹਦੀ ਨਿਗਰਾਨੀ ਤੋਂ ਬਗੈਰ ਤੁਸੀਂ ਕੁਝ ਨਹੀਂ ਕਰ ਸਕਦੇ, ਉਹਦੀ ਪਰਮਿਸ਼ਨ ਤੋਂ ਬਗੈਰ ਤੁਸੀਂ ਕੁਝ ਨਹੀਂ ਕਰ ਸਕਦੇ। ਕੀ ਤੁਸੀਂ ਪੁੱਛਿਆ ਉਹਨਾਂ ਨੂੰ ਅਸੀਂ ਆ ਵੀ ਭਰਤੀ ਅਨਾਉਂਸ ਕਰਨ ਲੱਗੇ ਵੀ ਐਦੋਂ ਅਸੀਂ ਸ਼ੁਰੂ ਕਰਾਂਗੇ ਤੇ ਐਦੋਂ ਬੰਦ ਕਰਾਂਗੇ ਅਸੀਂ, ਤੇ ਆਹ ਜਾਂ ਸਾਡੇ ਜਿਹੜੇ ਆਬਜ਼ਰਵਰ ਹੋਣਗੇ ਤੇ ਆਹ ਸਾਡੇ ਜਿਹੜੇ ਆ ਭਰਤੀ ਕਰਨਗੇ ਨਾ ਜ਼ਿਲ੍ਹਿਆਂ ਦੇ ਵਿੱਚ, ਪੁੱਛਿਆ ਤੁਸੀਂ ਉਹਨਾਂ ਨੂੰ?
ਜੇ ਨਹੀਂ ਪੁੱਛਿਆ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਅੱਗੇ ਤੁਸੀਂ ਬੇਵਕੂਫ ਬਣਾ ਕੇ ਵੇਖ ਲਿਆ, ਤੁਹਾਡਾ ਕਿੰਨਾ ਨੁਕਸਾਨ ਹੋਇਆ। ਘੱਟੋ ਘੱਟ ਰੱਬ ਦਾ ਖੌਫ ਖਾਓ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਹੜੀਆਂ ਅਕਾਲ ਤਖਤ ਦੀਆਂ ਗੁਰੂ ਸਾਹਿਬ ਨੇ ਸੰਸਥਾਵਾਂ ਬਣਾਈਆਂ, ਸੰਗਤ ਬਣਾਈ ਆ, ਪੰਗਤ ਬਣਾਈ ਆ, ਪੰਜ ਬੰਦਾਰੀ ਬਣਾਈ ਆ, ਗੁਰਦੁਆਰਾ ਬਣਾਇਆ ਵਾ। ਸਭ ਤੋਂ ਪਹਿਲਾ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਿਆ ਸੀ, ਅਕਾਲ ਤਖਤ ਬਣਾਇਆ ਵਾ। ਇਹ ਸਾਰੀ ਗੁਰੂ ਸਾਹਿਬ ਨੇ ਸੰਸਥਾਵਾਂ ਬਣਾਈਆਂ। ਇਹ ਟਿਲ ਜਿੰਨਾ ਚਿਰ ਦੁਨੀਆ ਤੇ ਰਹਿਣੀਆਂ ਰਹਿਣੀਆਂ, ਇਹਨਾਂ ਨੂੰ ਕੁਛ ਨਹੀਂ ਹੋਏਗਾ। ਲੇਕਿਨ ਜਿਹੜੀ ਅਸੀਂ ਬਣਾਈਆਂ ਉਹ ਖਤਮ ਹੋਣਗੀਆਂ, ਲੇਕਿਨ ਤੁਸੀਂ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਅਕਾਲ ਤਖਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਤੁਹਾਡੇ ਕੋਲ ਜਵਾਬ ਹੈਗਾ ਇਸ ਗੱਲ ਦਾ? ਜਿਹੜੀ ਚਿੱਠੀ ਉਹਨਾਂ ਲਿਖੀ ਆ, ਬੀਬੀ ਕਿਰਨਜੋਤ ਕੌਰ ਦੇ ਭਾਈ ਮਨਜੀਤ ਸਿੰਘ ਤੇ ਦੋ ਤਿੰਨ ਮੈਂਬਰ ਹੋਰ ਨੇ, ਉਹਨਾਂ ਚਿੱਠੀ ਲਿਖੀ ਜਿਹੜੀ ਇੱਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਆਹ ਜਿਹੜੇ ਬਾਦਲ ਦਲੀਏ ਨੇ ਇਹ ਅਕਾਲ ਤਖਤ ਦੇ ਭਗੌੜੇ ਆ ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਵੀ ਤੇਜਾ ਸਿੰਘ ਸਮੁੰਦਰੀ ਹਾਲ ਇਹਨਾਂ ਨੂੰ ਇਕੱਤਰਤਾ ਕਰਨ ਵਾਸਤੇ ਨਾ ਦਿੱਤਾ ਜਾਵੇ।
ਹੂੰ
ਤੇ ਜਦੋਂ ਉਹਨਾਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਤੇ ਫਿਰ ਕਿਵੇਂ ਹੱਕ ਜਤਾਉਂਦੇ ਇੱਥੇ?
ਹੂੰ
ਲੇਕਿਨ ਪ੍ਰਧਾਨ ਦੀ ਜਿਹੜੀ ਆ ਨਾ, ਉਹ ਜੇ ਤੇ ਕਿਤੇ ਸੁੱਖੀ ਰੰਧਾਵੇ ਦੀ ਚਿੱਠੀ ਆ ਜਾਵੇ ਉਹ ਤੇ ਬਿਨਾਂ ਐਨਕਾਂ ਤੋਂ ਪੜ੍ਹ ਲੈਂਦੇ ਆ, ਤੇ ਜੇ ਕਿਤੇ ਇਹੋ ਜਿਹੀ ਚਿੱਠੀ ਆ ਜਾਵੇ ਜਿਹੜੀ ਬਾਦਲਾਂ ਦੇ ਖਿਲਾਫ, ਉਹਦੇ ਤੇ ਫਿਰ ਉਹਨਾਂ ਨੂੰ ਜਿਹੜੀ ਖੋਪੇ ਲੱਗ ਜਾਂਦੇ ਆ, ਉਹ ਕਹਿੰਦੇ ਦਿਸਦਾ ਹੀ ਨਹੀਂ ਮੈਨੂੰ। ਇਸ ਕਰਕੇ ਜਿਹੜੀ ਇਹ ਜਿਹੜੀ ਚਿੱਠੀ ਦੂਸਰੀ ਆਈ, ਉਹਨੇ ਵੀ ਇਹ ਗੱਲ ਮੰਗ ਕੀਤੀ ਆ ਵੀ ਉਹਦੇ ਤੇ ਵੀ ਗੌਰ ਕੀਤਾ ਜਾਵੇ, ਗੌਰ ਹੋਣਾ ਨਹੀਂ। ਉਲਟਾ ਉਹਨਾਂ ਨੂੰ ਕਹਿੰਦੇ ਵੇਖੋ ਜੀ ਸਾਨੂੰ ਇੱਥੇ ਵੀ ਨਹੀਂ ਪੜਦੇ, ਸਾਡੇ ਪਿੱਛੇ ਤੁਰੇ ਫਿਰਦੇ ਆ, ਇਹਨਾਂ ਨੂੰ ਹੋ ਕੀ ਗਿਆ? ਇਹ ਤੇ ਵੇਖੋ ਕਾਂਗਰਸ ਦੀ ਚਾਲ, ਇਹ ਤੇ ਬੀਜੇਪੀ ਦੀ ਚਾਲ ਆ, ਇਹ ਤੇ aam admi party ਦੀ ਚਾਲ ਤੇ ਉਹਨਾਂ ਦੇ ਇਸ਼ਾਰਿਆਂ ਤੇ ਨੱਚ ਰਹੇ ਨੇ। ਤੇ ਤੁਸੀਂ ਵੀ ਸਤਾਈ ਸਾਲ ਨੱਚਦੇ ਰਹੇ ਨਾ ਸਾਰਿਆਂ ਨੂੰ, ਬੀਜੇਪੀ ਦੇ ਇਸ਼ਾਰੇ ਨੱਚਦੇ ਰਹੇ ਹੋ ਰਹਿੰਦੇ ਤੁਸੀਂ। ਜਿਹੜੇ ਬੰਦੇ ਨੇ ਬਕਾਇਦਾ ਤੌਰ ਤੇ ਬਾਦਲ ਦਲ ਤੋਂ ਪਾਸਾ ਵੱਟਿਆ, ਤੁਸੀਂ ਉੱਤੇ ਇੱਕ ਲਕਬ ਦੇ ਦਿੱਤਾ ਵੀ ਇਹ ਕਾਂਗਰਸ ਦਾ ਏਜੰਟ। ਹੁਣ ਕਾਂਗਰਸ ਤੇ ਬੀਜੇਪੀ, ਹੁਣ ਕਾਂਗਰਸ ਤਾਕਤ ਦੀ ਤੁਸੀਂ ਬੀਜੇਪੀ ਦੇ ਏਜੰਟ ਨੂੰ ਸ਼ੁਰੂ ਕਰ ਦਿੱਤੇ। ਹੁਣ ਜੇ ਕੱਲ੍ਹ ਨੂੰ ਤੁਹਾਡੇ ਕੋਲ ਆ ਜਾਂਦਾ ਤੇ ਫਿਰ ਉਹ ਨਹਾਤਾ ਧੋਤਾ ਜਾਂਦਾ, ਫਿਰ ਤੇ ਪੰਥਕ ਬਣ ਜਾਂਦਾ ਮਿੰਟੋ ਮਿੰਟ। ਇਸ ਕਰਕੇ ਦੋ ਚਿੱਠੀਆਂ ਲਿਖੀਆਂ ਨੇ, ਇੱਕ ਨਹੀਂ ਦੋਵਾਂ ਚਿੱਠੀਆਂ ਦਾ ਨਿਪਟਾਰਾ ਹੋਣਾ ਚਾਹੀਦਾ ਵਾ। ਜੇ ਸੁੱਖੀ ਰੰਧਾਵੇ ਨੇ ਲਿਖੀ ਆ ਚੋਣ ਕਮਿਸ਼ਨ ਨੂੰ, ਉਹਨੇ ਪ੍ਰਧਾਨ ਨੂੰ ਲਿਖੀ, ਜਿਹੜੀ ਪ੍ਰਧਾਨ ਨੂੰ ਲਿਖੀ, ਪ੍ਰਧਾਨ ਨੂੰ ਤੇ ਜਵਾਬ ਦੇਣਾ ਚਾਹੀਦਾ ਵਾ।
ਹੂੰ
ਕੀ ਇਹ ਭਗੌੜੇ ਨਹੀਂ ਅਕਾਲ ਤਖਤ ਦੇ? ਅਕਾਲ ਤਖਤ ਦੀ ਗੱਲ ਮੰਨੀ ਕੋਈ ਨਹੀਂ ਇਹਨਾਂ ਨੇ ਜੀ।
ਪੱਟੀ ਸਾਹਿਬ, ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਪੂਰੇ ਜੋਬਨ ਦੇ ਉੱਤੇ ਆ। ਸਕੂਲਾਂ ਦੀ ਚਾਰ ਦੀਵਾਰੀ ਕੀਤੀ ਜਾ ਰਹੀ ਹੈ, ਦਸ ਦਸ ਫੁੱਟ ਦੀਆਂ ਕੰਧਾਂ ਨੇ, ਰੰਗ ਕੀਤਾ ਜਾ ਰਿਹਾ, ਉਦਘਾਟਨੀ ਪੱਥਰ ਲਗਾਏ ਜਾ ਰਹੇ ਆ। ਹੁਣ ਉਹਨਾਂ ਪੱਥਰਾਂ ਨੂੰ ਲੈ ਕੇ ਇਤਰਾਜ਼ ਵੀ ਹੈ ਤੇ ਨਾਲ ਦੀ ਨਾਲ ਹੀ ਪਖਾਨਿਆਂ ਨੂੰ ਲੈ ਕੇ ਇਤਰਾਜ਼ ਆ ਵੀ ਪਹਿਲੀ ਵਾਰ ਵੇਖਿਆ ਜਾ ਰਿਹਾ ਵੀ ਪਖਾਨਿਆਂ ਦੇ ਉਦਘਾਟਨ ਵੀ ਹੁੰਦੇ ਆ ਤੇ ਉਹ ਵੀ ਵੱਡੇ ਵੱਡੇ ਬੰਦੇ ਕਰ ਰਹੇ ਆ। ਇਹ ਸਭ ਕੁਝ ਜੋ ਇਸ ਵਕਤ ਪੰਜਾਬ ਦੇ ਵਿੱਚ ਚੱਲ ਰਿਹਾ, ਸਮਾਨਾਂਤਰ ਹੀ ਚੇਤਨ ਸਿੰਘ ਜੌੜਾਮਾਜਰਾ ਜਿਹੜੇ ਸਿਹਤ ਮੰਤਰੀ ਰਹੇ ਆ ਕਿਸੇ ਵੇਲੇ, ਉਹ ਫਿਰ ਟੀਚਰਾਂ ਕੋਲੋਂ ਮਾਫੀ ਵੀ ਮੰਗਦੇ ਆ ਜਿਹੜੀ ਸਮਾਣਾ ਦੇ ਵਿੱਚ ਘਟਨਾ ਹੋਈ ਸੀ। ਸਿੱਖਿਆ ਦੇ ਨਾਲ ਜੁੜੀ ਹੋਈ ਗੱਲ ਹੈ। ਮੈਂ ਦੋ ਸਵਾਲ ਤੁਹਾਨੂੰ ਕੀਤੇ ਆ, ਇਹ ਕਿੱਦਾਂ ਦੀ ਸਿੱਖਿਆ ਕ੍ਰਾਂਤੀ ਹੈ ਜੀ? ਕੰਧਾਂ ਜਿਹੜੀਆਂ ਉਹ ਜ਼ਰੂਰ ਦਸ ਦਸ ਫੁੱਟ ਦੀਆਂ ਬਣਾ ਦਿੱਤੀਆਂ ਗਈਆਂ, ਨਵਾਂ ਸੀਮਟ ਸੂਮਟ ਰੰਗ ਰੋਗਨ ਨਵਾਂ ਹੋ ਗਿਆ, ਪਰ ਟੀਚਰ ਵਿਦੇਸ਼ 'ਚ ਵੀ ਭੇਜੇ ਆ, ਇਹ ਬੈਲੈਂਸ ਨਹੀਂ ਬਣ ਰਿਹਾ।
ਪਹਿਲੀ ਗੱਲ ਤੇ ਮੈਂ ਕਹਿ ਦਿਆਂ ਵੀ ਚੇਤਨ ਸਿੰਘ ਜੌੜਾਮਾਜਰਾ ਨੂੰ ਇਮੀਡੀਏਟਲੀ ਪਾਰਟੀ ਚੋਂ ਕੱਢ ਦੇਣਾ ਚਾਹੀਦਾ। ਉਹਦੀ ਇਹ ਤੀਸਰੀ ਚੌਥੀ ਘਟਨਾ ਹੋ ਗਈ ਆ। ਜਿਸ ਤਰੀਕੇ ਨਾਲ ਉਹਨੇ ਸਿੱਖਿਆ, ਉਹਨੇ ਮਾਸਟਰਾਂ ਦੀ ਬੇਇੱਜ਼ਤੀ ਕੀਤੀ ਤੇ ਫਿਰ ਜਿਹੜੀਆਂ ਯੂਨੀਅਨ ਸੀ ਜਿਹੜੀ ਉਹਨਾਂ ਦੀ ਆ ਗਈ ਤੇ ਉਹਨਾਂ ਨਿੰਦਾ ਵੀ ਕੀਤੀ ਤੇ ਉਹ ਕਿਹਾ ਜੀ ਅਸੀਂ ਪ੍ਰੋਟੈਸਟ ਕਰਾਂਗੇ, ਤੇ ਫਿਰ ਮਾਫੀ ਮੰਗ ਲਈ ਮਿੰਟੋ ਮਿੰਟੀ। ਇਹ ਉਹੀ ਚੇਤਨ ਸਿੰਘ ਜੌੜਾਮਾਜਰਾ ਜਿਨ੍ਹਾਂ ਫਰੀਦ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਸੀ ਡਾਕਟਰ ਰਾਜ ਬਹਾਦਰ, ਉਹਨਾਂ ਨੂੰ ਇੱਕ ਗੱਦੇ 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 ਲੰਮੇ ਗੰਦੇ ਗੱਦੇ ਲੰਮੇ ਪਾਇਆ ਸੀ, ਯਾਦ ਹੁੰਦਾ?
ਹਾਂ, ਜੰਗ ਬਹਾਦਰ, ਬਿਲਕੁਲ।
ਇਹ ਵਾਈਸ ਚਾਂਸਲਰ ਦੀ ਡਿਊਟੀ ਦੀ ਤੁਸੀਂ ਫੰਡ ਦਿਓਗੇ ਤੇ ਗੱਦੇ ਨਵੇਂ ਆ ਜਾਣਗੇ, ਬੈੱਡ ਵੀ ਨਵੇਂ ਆ ਜਾਣਗੇ। ਜੋ ਫੰਡ ਹੀ ਤੁਹਾਡੇ ਕੋਲ ਨਹੀਂ ਤੇ ਕਰੋਗੇ ਤੁਸੀਂ ਕੀ ਉੱਥੇ? ਤੇ ਜਿੱਥੋਂ ਤੱਕ ਹੁਣ ਇਹਨਾਂ ਦੀ ਗੱਲ ਆ ਵੀ ਜਿਹੜੀ ਟੀਚਰ ਨੂੰ ਕਿਹਾ ਵੀ ਕੀ ਤੁਸੀਂ ਚਾਲੀ ਕੁਰਸੀ ਹੋਰ ਨਹੀਂ ਲਾ ਸਕਦੇ, ਬੱਚੇ ਕਿੱਥੇ ਨੇ? ਹੋਇਆ ਇਹ ਸੀ ਵੀ ਜਿਹੜੇ ਬੱਚਿਆਂ ਦੇ ਮਾਪੇ ਸੀ ਉਹ ਪਹਿਲਾਂ ਉੱਠ ਕੇ ਚਲੇ ਗਏ ਇਹਨਾਂ ਦੀ ਸਪੀਚ ਸੁਣਨ ਤੋਂ ਪਹਿਲਾਂ। ਗੁੱਸਾ ਇਹ ਸੀ ਵੀ ਮੇਰੀ ਸਪੀਚ ਕਿਉਂ ਨਹੀਂ ਸੁਣ ਕੇ ਗਿਆ। ਉਹ ਪ੍ਰਿੰਸੀਪਲ ਕਹਿੰਦੀ ਵੀ ਤੁਸੀਂ ਆਹ ਜਿਹੜੀ ਕੰਧ ਕੀਤੀ ਆ ਇਹਦੇ ਉਦਘਾਟਨ ਤੇ ਤੁਸੀਂ ਆ ਗਏ ਹੋ, ਕੋਈ ਗੱਲ ਜੀ ਆਇਆਂ ਨੂੰ, ਬੱਚੇ ਵੀ ਆ ਜਾਣਗੇ ਤੇ ਟੀਚਰ ਵੀ ਆ ਜਾਣ। ਨਾ ਸਾਡੇ ਕੋਲ ਟੀਚਰ ਪੂਰੇ ਆ, ਟਾਇਲਟਾਂ ਬਿਲਕੁਲ ਹੈ ਨਹੀਂ, ਗੰਦੀਆਂ ਪਈਆਂ ਨੇ ਸਾਰੀਆਂ ਕੁਝ ਤੇ ਬੰਦ ਪਈਆਂ ਨੇ। ਉਹ ਬੱਚਿਆਂ ਨੂੰ ਕੀ ਦਈਏ ਅਸੀਂ ਇੱਥੇ? ਜਿਹੜੀ ਬਕਾਇਦਾ ਤੌਰ ਤੇ ਫੰਕਸ਼ਨ ਕੀਤਾ, ਇਹਦੇ ਵਿੱਚ ਜੋ ਅਸੀਂ ਰਿਫਰੈਸ਼ਮੈਂਟ ਲਿਆਂਦੀ ਆ, ਜੋ ਕੁਰਸੀਆਂ ਲਿਆਂਦੀ ਆ, ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਲਿਆਂਦੀਆਂ ਅਸੀਂ। ਇੱਥੋਂ ਤੱਕ ਜਿਹੜੀਆਂ ਉੱਥੇ ਐਮੀਨੈਂਸ ਸਕੂਲ ਦੇ ਵਿੱਚ ਬੱਸਾਂ ਚੱਲਦੀਆਂ ਨੇ, ਚਾਰ ਮਹੀਨੇ ਤੋਂ ਟੀਚਰ ਆਪਣੀਆਂ ਤਨਖਾਹਾਂ ਚੋਂ ਪੈਸੇ ਦੇ ਰਹੇ ਉਹਨਾਂ ਨੂੰ, ਸਰਕਾਰ ਨੇ ਫੰਡ ਨਹੀਂ ਭੇਜੇ।
ਹੂੰ।
ਚਾਹੀਦਾ ਇਹ ਸੀ ਚੇਤਨ ਮਾਜਰਾ ਜਿਹੜੇ ਸੀ ਇੱਕ ਦਿਨ ਪਹਿਲਾਂ ਉੱਥੇ ਉਹਦੇ ਤੋਂ ਪੁੱਛਦੇ ਤੁਹਾਡੀਆਂ ਪ੍ਰੋਬਲਮ ਕੀ ਨੇ, ਉਹ ਦੱਸੋ, ਉਹ ਮੈਂ ਦੂਰ ਕਰਾਵਾਂ ਤੁਹਾਡੀਆਂ। ਉਸ ਪਾਸੇ ਤੇ ਆਏ ਨਹੀਂ, ਕਹਿੰਦੇ ਜੀ ਮੈਂ ਤੇ ਪ੍ਰਿੰਸੀਪਲ ਦੀ ਤੇ ਟੀਚਰਾਂ ਦੀ ਸ਼ਿਕਾਇਤ ਕਰੂੰਗਾ, ਮੁੱਖ ਮੰਤਰੀ ਨੂੰ ਕਰੂੰਗਾ, ਮਹਿਕਮੇ ਦੇ ਮੰਤਰੀ ਨੂੰ ਕਰੂੰਗਾ।
ਇਹੋ ਜਿਹੇ ਜਿਹੜੇ ਸਿਆਣੇ ਕੀ ਕਹਿੰਦੇ ਹੁੰਦੇ ਆ, ਮੂਰਖ ਦੋਸਤ ਨਾਲੋਂ ਦਾਨਾ ਦੁਸ਼ਮਣ ਚੰਗਾ।
ਅੱਛਾ, ਇਹ ਜਿਹੜੀਆਂ ਪੱਟੀ ਸਾਹਿਬ ਆਪਾਂ ਟਾਇਲਟ ਦਾ ਜ਼ਿਕਰ ਕਰ ਰਹੇ ਹਾਂ ਨਾ, ਅੱਜ ਦੀ ਟ੍ਰਿਬਿਊਨ ਅਖਬਾਰ 'ਚ ਇੱਕ ਖਬਰ ਵੀ ਲੱਗੀ ਆ। ਇੱਕ ਸਰਕਾਰੀ ਸਕੂਲ ਆ, ਜ਼ਿਲ੍ਹਾ ਜਲੰਧਰ ਦੇ ਵਿੱਚ ਹੀ ਆ, ਤੇ ਅੱਸੀ ਬੱਚਿਆਂ ਦੇ ਮਗਰ ਮੇਰਾ ਖਿਆਲ, ਮੈਂ ਥੋੜਾ ਗਲਤ ਵੀ ਹੋ ਸਕਦਾ, ਇੱਕ ਟਾਇਲਟ ਹੈ, ਕੁਝ ਇਸ ਤਰ੍ਹਾਂ ਦੀ ਖਬਰ ਆ, ਮੈਂ ਦੇਖੀ ਸੀ।
ਨਹੀਂ ਨਹੀਂ, ਮੈਂ ਉਹਦੀ ਗੱਲ ਕਰਦਾ, ਮੈਂ ਤਾਂ ਜਿਹੜੀ ਘਟਨਾ ਵਾਪਰੀ ਉਹ ਉਸ ਸਕੂਲ ਦੀ ਗੱਲ ਕਰਦਾ। ਅੱਜ ਦੀ ਡੇਟ ਦੇ ਵਿੱਚ ਵੀ ਜਿੱਥੇ ਬੱਚੇ ਨੇ ਉੱਥੇ ਟੀਚਰ ਨਹੀਂ, ਜਿੱਥੇ ਟੀਚਰ ਉੱਥੇ ਬੱਚੇ ਬੱਚੇ ਨਹੀਂ, ਜਿੱਥੇ ਟੀਚਰ ਤੇ ਬੱਚੇ ਨੇ ਉੱਥੇ ਬਿਲਡਿੰਗ ਨਹੀਂ, ਉੱਥੇ ਕੋਈ ਫਰਨੀਚਰ ਨਹੀਂ, ਉੱਥੇ ਕੋਈ ਤੱਪੜ ਨਹੀਂ। ਅੱਜ ਦੀ ਡੇਟ 'ਚ ਗਰੀਬ ਤੋਂ ਗਰੀਬ ਬੱਚਾ ਕਹਿੰਦਾ ਜੀ ਮੈਂ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾਊਂਗਾ। ਜੀ ਜੀ ਨਹੀਂ ਕੋਈ ਪੇਸ਼ ਜਾਂਦੀ, ਬਹੁਤਾ ਵਿਚਾਰਾ ਹੈਗਾ ਗਰੀਬ ਆ, ਉਹ ਠੀਕ ਉਹ ਗਵਰਨਮੈਂਟ ਸਕੂਲ 'ਚ ਭੇਜ ਦੂਗਾ। ਕੁਛ ਸਕੂਲ ਜਿਹੜੇ ਸੀ ਉਹ ਬੰਦ ਕਰ ਦਿੱਤੇ ਸੀ ਅਕਾਲੀਆਂ ਨੇ ਤੇ ਕੁਛ ਕਰਤੇ ਸੀ ਕਾਂਗਰਸ ਨੇ। ਹੁਣ ਰਹਿੰਦੇ ਖੁੰਦੇ ਇਹਨਾਂ ਦੇ ਟਾਈਮ ਤੇ ਬੰਦ ਹੋ ਜਾਣਗੇ।
ਪੱਟੀ ਸਾਹਿਬ, ਨਾਂ ਹੀ ਬਦਲੇ ਸੀ ਮੇਰਾ ਖਿਆਲ, ਪਹਿਲਾਂ ਸਮਾਰਟ ਸਕੂਲ ਬਣੇ, ਫਿਰ ਆਦਰਸ਼ ਸਕੂਲ ਬਣੇ, ਸਕੂਲ ਤੇ ਉਹੀ ਸੀ, ਬਿਲਡਿੰਗ ਉਹੀ ਸੀ।
ਬਿਲਕੁਲ, ਅਸੀਂ ਨਹੀਂ ਕਿਹਾ, ਅਸੀਂ ਨਹੀਂ ਕਹਿ ਰਹੇ, ਇਹਨਾਂ ਦਾ ਆਪਣਾ ਜਿਹੜਾ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ, ਉਹਨੇ ਕਹੀ ਸੀ ਨਹੀਂ ਗੱਲ ਵੀ ਆਦਰਸ਼ ਸਕੂਲ ਨੂੰ ਤੁਸੀਂ ਜਿਹੜਾ ਪੇਂਟ ਪੂੰਟ ਕਰਕੇ ਤੇ ਉੱਤੇ ਐਮੀਨੈਂਟ ਸਕੂਲ ਲਿਖ ਕੇ ਇਦਾਂ ਗੱਲ ਨਹੀਂ ਬਣਦੀ। ਮੈਂ ਫਿਰ ਕਹਿ ਦਿਆਂ, ਪੰਜਾਬ ਦੇ ਲੋਕ ਬਾਕੀ ਸਟੇਟਾਂ ਵਰਗੇ ਬੇਵਕੂਫ ਨਹੀਂ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਸਰਦਾਰ ਜਦੋਂ ਬੀਬੀ ਭੱਠਲ ਆਖਰੀ ਤਿੰਨ ਮਹੀਨੇ ਮੁੱਖ ਮੰਤਰੀ ਬਣਦੀ ਹੈ, ਉਹ ਕਹਿੰਦੀ ਵੀ ਸੱਤ ਏਕੜ ਵਾਲੇ ਦੇ ਜਿਹੜੇ ਆ ਉਹ ਬਿਜਲੀ ਬਿੱਲ ਮਾਫ ਹੋਣਗੇ। ਵਧੀਆ ਸੀ ਤਰੀਕਾ, ਚਲੋ ਦਸ ਦੇ ਕਰਨ ਤੋਂ ਕੋਈ ਗੱਲ ਨਹੀਂ ਹੈਗੀ। ਲੇਕਿਨ ਬਾਦਲ ਸਾਹਿਬ ਜਦੋਂ ਆਏ ਨਾ ਸਾਰੇ ਕਰਤੇ ਮਾਫ। ਇੰਜ ਲੱਗਦਾ ਸੀ ਬਾਦਲ ਸਾਹਿਬ ਹਾਰਦੇ ਨਹੀਂ ਹੁਣ। ਅਗਲਿਆਂ ਨੇ ਪੰਜ ਸਾਲ ਪੂਰੇ ਕੀਤੇ ਤੇ ਘਰ ਨੂੰ ਤੋਰਤਾ ਸੀ। ਇਹ ਲੋਕ ਇੱਥੋਂ ਇਦਾਂ ਦੇ ਨੇ, ਕਿਉਂਕਿ ਸਿਰਫ ਇੱਕ ਨੂੰ ਲੈ ਕੇ ਨਹੀਂ, ਇਹ ਕਹਿੰਦੇ ਸਾਨੂੰ ਓਵਰਆਲ ਸਾਡਾ ਫਾਇਦਾ ਤੁਸੀਂ ਕੀ ਕੀਤਾ।
ਨਹੀਂ, ਹਾਲੇ ਸਰਕਾਰ ਨੇ ਕੋਸ਼ਿਸ਼ ਕੀਤੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਵੀ ਟੀਚਰਸ, ਮੈਨੂੰ ਨਹੀਂ ਲੱਗਦਾ ਵੀ ਪਹਿਲਾਂ ਕਿਸੇ ਸਰਕਾਰ ਨੇ ਵਿਦੇਸ਼ਾਂ 'ਚ ਭੇਜੇ ਟ੍ਰੇਨਿੰਗ ਵਾਸਤੇ ਜਾਂ ਇਹਨਾਂ ਹੰਭਲਾ ਮਾਰਿਆ, ਉਪਰਾਲਾ ਕੀਤਾ, ਪਰ ਫਿਰ ਉਹੀ ਗੱਲ ਆ ਨਾ ਵੀ ਉਹ ਜਿਹੜਾ ਕੁਝ ਇਦਾਂ ਦਾ ਕੰਮ ਹੋ ਜਾਂਦਾ, ਕੋਈ ਮੰਤਰੀ ਸਾਹਿਬਾਨ ਜਾਂ ਐਮਐਲਏ ਇਦਾਂ ਕਰ ਦਿੰਦੇ ਤਾਂ ਫਿਰ ਸਾਰਾ ਕੀਤਾ ਕਰਾਇਆ ਜਿਹੜਾ ਸਾਰਾ ਕੰਮ ਖਰਾਬ ਹੋ ਜਾਂਦਾ।
ਮੈਂ ਤੁਹਾਡੀ ਉਸ ਗੱਲ ਨਾਲ ਵੀ ਸਹਿਮਤ ਹਾਂ, ਪਰ ਤੁਸੀਂ ਮੈਨੂੰ ਇਹ ਗੱਲ ਦੱਸ ਦਿਓ, ਵੀ ਕੀ ਲੋੜ ਸੀ ਟੀਚਰਾਂ ਨੂੰ ਵਿਦੇਸ਼ ਭੇਜਣ ਦੀ? ਪਹਿਲਾਂ ਤੇ ਇਹਨਾਂ ਸਾਰੇ ਟੀਚਰਾਂ ਟੈਸਟ ਲਓ ਨਵੇਂ ਸਿਰੇ ਤੋਂ ਵੀ ਜਿਹੜੇ ਜਿਹੜੇ ਸਬਜੈਕਟ ਇਹ ਪੜ੍ਹਾਉਣ ਦੇ ਕਾਬਿਲ ਹੈਗੇ ਨੇ, ਕਦੀ ਪੜ੍ਹਾਏ ਨੇ ਇਹਨਾਂ ਨੇ?
ਹੂੰ
ਜਦੋਂ ਬੱਚੇ ਨਹੀਂ ਹੈਗੇ ਤੇ ਪੜ੍ਹਾਉਣਾ ਕਿਹਨੂੰ ਉੱਥੇ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਛ ਟੀਚਰ ਅੱਜ ਵੀ ਸਮਰਪਿਤ ਨੇ ਇੱਥੇ। ਵਿਦੇਸ਼ਾਂ ਦੀ ਪੜ੍ਹਾਈ ਜਿਹੜੀ ਸਾਡੇ ਤੋਂ ਵਧੀਆ ਨਹੀਂ ਕੋਈ ਹੈਗੀ। ਅਮਰੀਕਾ ਦੀਆਂ ਬਹੁਤੀਆਂ ਕੰਪਨੀਆਂ ਦੇ ਸਾਡੇ ਇੰਡੀਆ ਦੇ ਪੜ੍ਹੇ ਜਿਹੜੇ ਸੀਈਓ ਲੱਗੇ ਨੇ ਉੱਥੇ ਮੁੰਡੇ,
ਹੂੰ
ਤੇ ਪੜ੍ਹਾਈ ਕਿੱਥੇ ਹੋਈ? ਅੱਜ ਤੁਸੀਂ ਦਿੱਲੀ ਮਾਡਲ ਦੀ ਗੱਲ ਕਰੋ, ਦਿੱਲੀ ਮਾਡਲ ਨਹੀਂ, ਪੰਜਾਬ ਮਾਡਲ ਦਿੱਲੀ ਤੋਂ ਕਿਤੇ ਅੱਗੇ ਆ। ਜਦੋਂ ਨੈਸ਼ਨਲ ਲੈਵਲ ਤੇ ਆਉਂਦਾ ਵਾ, ਬਕਾਇਦਾ ਤੌਰ ਤੇ ਰਿਜ਼ਲਟ ਆਉਂਦਾ ਵਾ, ਤੇ ਪਹਿਲੇ ਨੰਬਰ ਤੇ ਜਿਹੜਾ ਵਾ ਕੇਰਲਾ ਜਾਂ ਪੰਜਾਬ, ਦੋਵਾਂ ਚ ਇੱਕ ਪੰਜਾਬ ਰਹਿੰਦਾ ਵਾ, ਪਹਿਲੇ ਨੰਬਰ ਤੇ ਇਹ ਹੁੰਦੇ ਆ ਤੇ ਬਾਕੀ ਸਟੇਟਾਂ ਥੱਲੇ ਹੁੰਦੀਆਂ, ਤੇ ਛੇਵੇਂ ਨੰਬਰ ਤੇ ਦਿੱਲੀ ਆਉਂਦੀ ਸੀ, ਜਿੱਥੇ ਕਹਿੰਦੇ ਸੀ ਬੜੀ ਸਿੱਖਿਆ ਕ੍ਰਾਂਤੀ ਲਿਆਤੀ ਅਸੀਂ।
ਹੂੰ
ਇਸ ਕਰਕੇ ਉਸ ਸਿੱਖਿਆ ਕ੍ਰਾਂਤੀ ਤੁਸੀਂ ਲਿਆਓ, ਲੇਕਿਨ ਇਸ ਤਰੀਕੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਣੀ ਵੀ ਤੁਸੀਂ ਆਹ ਟਾਇਲਟ ਦਾ ਉਦਘਾਟਨ ਕਰਤਾ ਤੇ ਤੁਸੀਂ ਕੰਧ ਦਾ ਉਦਘਾਟਨ ਕਰਤਾ, ਤੇ ਕੁਲੀ ਫੇਰਤੀ ਤੇ ਕੂਚੀ ਫੇਰਤੀ, ਇੱਥੇ ਤੁਸੀਂ ਇੱਦਾਂ ਨਹੀਂ ਗੱਲ ਬਣਦੀ। ਮੈਂ ਸਾਥੀ ਸਾਡੇ ਨਾਲ ਭੂਟਾਨ ਹੈ, ਛੋਟਾ ਜਿਹਾ ਕੰਟਰੀ ਹੈ,
ਹੂੰ
ਸਿਕਿਉਰਿਟੀ ਸਾਡੀ ਆ ਉੱਥੇ, ਬਾਰਡਰ ਸਿਕਿਉਰਿਟੀ ਸਾਰੀ ਸਾਰੀ ਸਾਡੀ ਹੈ। ਉੱਥੋਂ ਦੇ ਰਾਜੇ ਦੇ ਕੋਲ ਸ਼ਿਕਾਇਤ ਜਾਂਦੀ ਵੀ ਜਿਹੜੇ ਗਰੀਬਾਂ ਦੇ ਬੱਚੇ ਸਰਕਾਰੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਤੇ ਉਹਨਾਂ ਦੇ ਸਕੂਲਾਂ ਦੀ ਹਾਲਤ ਬੜੀ ਮਾੜੀ ਹੈ। ਰਾਜਾ ਕਹਿੰਦਾ ਕੱਲ੍ਹ ਤੋਂ ਮੇਰੇ ਤੇ ਮੇਰੇ ਵਜ਼ੀਰਾਂ ਦੇ ਬੱਚੇ ਜਿਹੜੇ ਆ ਨਾ, ਉਹ ਸਰਕਾਰੀ ਸਕੂਲਾਂ ਜਾਣਗੇ। ਜਦੋਂ ਸਰਕਾਰੀ ਸਕੂਲਾਂ ਜਾ ਕੇ ਆਏ ਤਾਂ ਉਹਨਾਂ ਸਾਰੇ ਇੰਨੀ ਗੱਲ ਕਹੀ ਵੀ ਉੱਥੇ ਤਾਂ ਕੁਛ ਹੈ ਹੀ ਨਹੀਂ ਗਾ, ਨਾ ਕੁਰਸੀ ਹੈਗੀ ਆ, ਨਾ ਤੱਪੜ ਹੈਗਾ, ਕੁਛ ਹੈ ਹੀ ਨਹੀਂ। ਤੇ ਵਿਦਨ ਡੇਜ਼ ਸਭ ਕੁਛ ਉੱਥੇ ਪਹੁੰਚ ਗਿਆ, ਜਿੱਥੇ ਇਮਾਰਤ ਨਹੀਂ ਬਣੀ, ਇਮਾਰਤਾਂ ਬਣੀ ਸ਼ੁਰੂ ਹੋ ਗਈਆਂ। ਅੱਜ ਦੀ ਡੇਟ ਦੇ ਵਿੱਚ ਉੱਥੇ ਪ੍ਰਾਈਵੇਟ ਸਕੂਲ ਹੈਗਾ, ਲੇਕਿਨ ਪ੍ਰਾਈਵੇਟ ਸਕੂਲ 'ਚ ਉਹ ਬੱਚਾ ਦਾਖਲ ਜਿਹੜਾ ਬਹੁਤ ਨਲਾਇਕ ਹੈ। ਆਮ ਬੱਚੇ ਜਿਹੜੇ ਉਹ ਸਰਕਾਰੀ ਸਕੂਲਾਂ ਦੀ ਪੈਦਾਇਸ਼ ਨੇ ਉੱਥੇ। ਕਰੋ ਇੱਦਾਂ ਦਾ ਸਿਸਟਮ ਤੁਸੀਂ ਵੀ। ਸਰਕਾਰੀ ਸਕੂਲਾਂ ਦੇ ਜਿਹੜੇ ਅਧਿਆਪਕ ਨੇ ਪੜ੍ਹੇ ਲਿਖੇ ਨੇ, ਤਜਰਬੇਕਾਰ ਨੇ, ਲੇਕਿਨ ਸਿਰਫ ਉਹਨਾਂ ਕੋਲ ਪੜ੍ਹਾਉਣ ਦਾ ਮੌਕਾ ਨਹੀਂ ਮਿਲਦਾ ਉਹਨਾਂ ਨੂੰ, ਕਿਉਂਕਿ ਉਹ ਆਪਣੀਆਂ ਬਦਲੀਆਂ ਰਕਾਉਂਦੇ ਰਹਿੰਦੇ, ਕਦੀ ਕਿਸੇ ਮੰਤਰੀ ਤੇ ਕਦੀ ਐਮਐਲਏ ਦੇ ਪਿੱਛੇ ਪਿੱਛੇ ਪਿੱਛੇ। ਇੱਕ ਟੀਚਰ ਦੀ ਬਦਲੀ ਤੁਸੀਂ ਉੱਥੇ ਪੰਜਾਹ ਕਿਲੋਮੀਟਰ ਦੂਰ ਘਰ ਤੋਂ ਕਰ ਦਿਓ, ਉਹ ਰੁਪਈਆ ਦੋ ਚਾਰ ਲੱਖ ਦੇਣ ਲੱਗਾ ਗੁਰੇਜ਼ ਨਹੀਂ ਕਰਦਾ। ਕਿਉਂ? ਇੱਕ ਆਵਾਜਾਰੀ, ਇੱਕ ਆਵਾਜਾਰੀ ਘਰੋਂ ਜਾ ਕੇ ਦੇ, ਦੂਸਰੀ ਚੀਜ਼ ਜਿਹੜਾ ਖਰਚਾ ਉਹ ਵੱਧ ਗਿਆ ਉਹਦਾ।
ਜਿੰਨੇ ਕੁ ਨੇ ਉੱਥੇ ਕਮਾਉਣੇ ਸਾਲ ਦੇ ਵਿੱਚ, ਓਨੇ ਕੁ ਉੱਤੇ ਲੱਗ ਜਾਣੀ ਜਿਹੜਾ ਖਰਚਾ ਖੁਰਚਾ ਪੈਣਾ ਉਹਦੇ ਤੇ। ਉਹ ਕਹਿੰਦਾ ਦੋ ਚਾਰ ਲੱਖ ਰੁਪਏ ਖਰਚ ਕਰੋ, ਬਦਲੀ ਕਰੋ ਆਪਣੀ ਯਾਰ।
ਹੂੰ
ਤੇ ਤੁਹਾਡੇ ਸਾਹਮਣੇ ਆ ਅੱਜ ਰੁਪਈਆ ਸਾਰਾ ਸਭ ਦਾ ਭਣਵਈਆ, ਜੋ ਮਰਜ਼ੀ ਕਰ ਲਓ ਰੁਪਈਆ ਦੇ ਕੇ।
ਬਿਲਕੁਲ ਠੀਕ।
ਮੁੱਖ ਮੰਤਰੀ ਸਾਹਿਬ ਨੇ ਦੋ ਸੁਧਾਰ ਕੀਤੇ, ਜਿਵੇਂ ਆ ਥਾਣਿਆਂ ਦੇ ਮੁਨਸ਼ੀ ਬਦਲੇ ਨੇ, ਆ ਬਕਾਇਦਾ ਤੌਰ ਤੇ ਸਾਡੇ ਆ ਜਿਹੜੇ ਹੈਗੇ ਨੇ ਨਕਲੀ ਦੇ ਆ ਤਹਿਸੀਲਦਾਰ ਬਦਲੇ ਨੇ। ਮੇਰੀ ਕੱਲ ਗੱਲ ਹੋਣੀ ਸੀ, ਕਹਿੰਦੇ ਵੀ ਜਿਹੜੇ ਤਹਿਸੀਲਦਾਰ ਜਦ ਨਵੇਂ ਆਏ ਸੀ ਨਾ ਮੁੰਡੇ ਨੇ ਕੀਤਾ ਵੀ ਕੱਖ ਨਹੀਂ ਸੀ, ਉਹ ਬਦਲੇ ਗਏ ਇਹਦੇ ਚ। ਮੈਂ ਕਿਹਾ ਜੀ ਆਟੇ ਨੂੰ ਕੋਲ ਪੀਸ ਜਾਂਦਾ,
ਹੂੰ ਹੂੰ
ਉਹ ਵਿਚਾਰੇ ਐਵੇਂ ਕਾਬੂ ਆ ਗਏ। ਠੀਕ ਆ, ਕੋਈ ਨਹੀਂ ਆ ਗਏ ਤੇ ਫਿਰ ਕੀ ਹੋਇਆ। ਅਗਲੀ ਗੱਲ ਜਿਹੜੀ ਇਹਨਾਂ ਦੀ ਆ, ਬੇਸਿਕਲੀ ਜਿਹੜੀ ਇਹਨਾਂ ਨੂੰ ਚਾਹੀਦਾ ਵੀ ਇਹਦੇ ਵਿੱਚ ਪੂਰਾ ਸੁਧਾਰ ਜਿਹੜੀ ਇੱਕ ਪਾਲਿਸੀ ਬਣਾ ਕੇ ਕੀਤਾ ਜਾਵੇ।
ਜੀ।
ਜਿੱਦਾਂ ਤੁਹਾਨੂੰ ਐਗਜ਼ਾਮਪਲ ਨੇ ਭੂਟਾਨ ਦੀ ਦੇ ਦਿੱਤੀ ਹੈ ਕਿ ਭੂਟਾਨ ਨੇ ਆਪਣੇ ਜਿਹੜੇ ਸੀ ਟੀਚਰ ਬਾਹਰ ਭੇਜੇ, ਕਿਤੇ ਵਿਦੇਸ਼ਾਂ 'ਚ ਭੇਜੇ?
ਬਿਲਕੁਲ।
ਨਹੀਂ ਭੇਜੇ ਉਹਨਾਂ ਨੇ, ਉੱਥੇ ਹੀ ਤਾਂ ਟੀਚਰ ਪੜ੍ਹੇ ਨੇ, ਉੱਥੇ ਹੀ ਕੰਮ ਕੀਤਾ, ਸਭ ਕੁਝ ਕੀਤਾ। ਇਸ ਕਰਕੇ ਖਰਚੇ ਬੰਦ ਕੀਤੇ ਜਾਣ। ਇੱਥੇ ਇਹਨਾਂ ਨੂੰ ਕਿਹਾ ਜਾਵੇ ਭਾਈ ਸਾਨੂੰ ਕੰਮ ਚਾਹੀਦਾ, ਸਾਨੂੰ ਆਹ ਚਾਹੀਦਾ। ਪਿੱਛੇ ਜਿਹੇ ਕੀਤਾ ਸੀ ਵੀ ਤੁਹਾਨੂੰ ਪੰਜਵੀਂ ਤੱਕ ਅੱਠਵੀਂ ਅੱਠਵੀਂ ਤੱਕ ਕੋਈ ਬੱਚਾ ਫੇਲ ਹੀ ਨਹੀਂ ਕਰਨਾ।
ਹਾਂਜੀ ਹਾਂਜੀ, ਅੱਠਵੀਂ ਤੱਕ ਫੇਲ ਨਹੀਂ ਕਰਨਾ।
ਜੋ ਫੇਲ ਨਹੀਂ ਕਰਨਾ, ਫਿਰ ਇਹੋ ਜਿਹੀ ਪਨੀਰੀ ਆ ਗਈ, ਅੱਠਵੀਂ ਤੋਂ ਅਗਾਂਹ ਜਿਹੜੇ ਬੰਦੇ ਸੌ ਸੀ ਬੱਚੇ ਪਾਸ ਹੋਏ, ਉਹ ਦਸ ਰਹਿ ਗਏ, ਬਾਕੀ ਘਰਾਂ ਚਲੇ ਗਏ।
ਬਿਲਕੁਲ।
ਇਸ ਕਰਕੇ ਜਿਹੜਾ ਸਾਡਾ ਸਿਸਟਮ ਅੰਗਰੇਜ਼ਾਂ ਨੇ ਬਣਾਇਆ ਸੀ, ਉਹ ਸਿਸਟਮ ਕੁਝ ਵੀ ਸੋਚ ਵਿਚਾਰ ਕੇ ਬਣਾਇਆ ਸੀਗਾ। ਐਵੇਂ ਨਹੀਂ ਬੈਠੇ ਰਾਤ ਨੂੰ ਸੁਪਨਾ ਆਇਆ ਤੇ ਦਿਨੇ ਉਹ ਲਾਗੂ ਕਰ ਦਿੱਤਾ, ਉਹ ਨਹੀਂ ਹੋਣਾ ਚਾਹੀਦਾ ਜੀ।
ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਟਿੱਪਣੀ ਕਰਦੇ ਹੋ, ਉਹ ਸਾਡੇ ਦਰਸ਼ਕ ਉਸ ਨੂੰ ਪਸੰਦ ਕਰਦੇ ਆ। ਉਹਨਾਂ ਦੇ ਜਿਹੜੇ ਵਿਚਾਰ ਹੈ, ਜਿਹੜੇ ਉਹ ਕਮੈਂਟਸ ਰਾਹੀਂ ਸਾਨੂੰ ਭੇਜਦੇ ਆ, ਉਹ ਤੋਂ ਇਹ ਗੱਲ ਤੇ ਜਿਹੜੀ ਆ ਤਸਦੀਕ ਹੁੰਦੀ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।